ਇੱਕ ਵਾਰ ਫੇਰ ਮੌਜੂਦ ਹਾਂ ਕਰਨ ਅਰਜੁਨ lottery ਤੇ। ਦੱਸ ਦਈਏ ਕਿ ਇਸ ਵਾਰ ਇਨਾਮ ਫੇਰ ਲੱਗਾ ਹੈ। ਇਨਾਮ ਲੱਗਾ ਹੈ, ਪਰ ਸਮੱਸਿਆ ਪੈਦਾ ਹੋ ਗਈ ਕਿ ਹੁਣ ਬੰਦਾ ਨਹੀਂ ਲੱਭ ਰਿਹਾ। ਕਹਿੰਦੇ ਆ ਵੀ ਇਨਾਮ ਲੱਗ ਗਿਆ, ਲਾਟਰੀ ਬੰਦਾ ਪਾ ਗਿਆ ਸੀ, ਪਰ ਉਹ ਹੁਣ ਲੱਭ ਨਹੀਂ ਰਿਹਾ। ਕਿੰਨੇ ਦਾ ਇਨਾਮ ਲੱਗਾ ਹੈ? ਗੱਲਬਾਤ ਕਰਦੇ ਹਾਂ ਕਰਨ ਨਾਲ। ਕਰਨ ਮੌਜੂਦ ਹੈ। ਕਾਫੀ ਦਿਨਾਂ ਬਾਅਦ ਪਹਿਲਾਂ ਤਾਂ ਕਰਨ ਦੀ ਵਾਪਸੀ ਹੋਈ ਹੈ। ਸਵਾਗਤ ਹੈ ਕਰਨ ਜੀ।
ਮਿਹਰਬਾਨੀ, ਸ਼ੁਕਰੀਆ।
ਠੀਕ ਹੋਣ?
ਹਾਂਜੀ, ਠੀਕ।
ਸਿਹਤਾਂ ਕਾਇਮ ਨੇ?
ਹਾਂਜੀ, ਠੀਕ ਨੇ ਹੁਣ।
ਜੀ।
ਅੱਗੇ ਨਾਲੋਂ ਠੀਕ ਆ।
ਐਤਕੀ ਕੀ ਹੋ ਗਿਆ? ਕਹਿੰਦੇ ਆ ਇਨਾਮ ਲੱਗ ਗਿਆ, ਤੁਸੀਂ ਦੱਸਿਆ ਹੈ।
ਕੱਲ ਰਾਤ 8 ਵਜੇ ਪ੍ਰਾਈਜ਼ ਲੱਗਿਆ ਜੀ 50 454 ਤੇ 45,000 ਰੁਪਏ ਦਾ।
ਅੱਛਾ।
ਲੇਕਿਨ ਇਹ ਹੁਣ ਪਤਾ ਨਹੀਂ ਲੱਗ ਰਿਹਾ ਕਿ ਟਿਕਟ ਲੈ ਕੇ ਕੌਣ ਗਿਆ।
ਕੀ ਗੱਲ, ਲਿਖਿਆ ਨਹੀਂ ਸੀ?
ਬਸ ਤੁਹਾਨੂੰ ਪਤਾ ਨਹੀਂ ਹੁੰਦੇ ਜਦੋਂ ਆਪ, ਫਿਰ ਥੋੜਾ ਜਿਹਾ ਸਿਸਟਮ ਸਾਰਾ ਹੀ ਖਰਾਬ ਹੋ ਜਾਂਦਾ। ਸੋ ਹੁਣ 2-4 ਦਿਨ ਰਸ਼ ਸੀਗਾ ਤੇ ਟਿਕਟ ਪਤਾ ਨਹੀਂ ਲੱਗਿਆ ਕੌਣ ਲੈ ਗਿਆ, ਲਿਖੀ ਨਹੀਂ ਹੋਈ ਕਾਪੀ ਤੇ।
ਕਿੰਨੇ ਦਾ ਇਨਾਮ ਲੱਗਿਆ?
45,000 ਰੁਪਏ ਦਾ ਇਨਾਮ ਲੱਗਿਆ।
ਅੱਛਾ, ਕੋਈ ਕੰਟੈਕਟ ਨੰਬਰ ਕੁਝ ਵੀ ਨਹੀਂ ਹੈਗਾ?
ਨਹੀਂ, ਲਿਖਿਆ ਨਹੀਂ ਹੋਇਆ। ਕਈ ਕਸਟਮਰ ਕੀ ਹੁੰਦਾ ਨਾ, ਘਰ ਚੈੱਕ ਕਰ ਲੈਂਦੇ, ਜਿਹੜੇ ਰੋਜ਼ ਪਾਉਂਦੇ ਆ ਉਹ ਲਿਖਾ ਕੇ ਨਹੀਂ ਵੀ ਜਾਂਦੇ ਗੇ। ਇਸ ਕਰਕੇ ਹਜੇ ਪਤਾ ਨਹੀਂ ਲੱਗ ਰਿਹਾ ਕਿ ਕੌਣ ਲੈ ਗਿਆ।
ਟਿਕਟ ਟੁਕਟ ਨੰਬਰ ਦੱਸ ਦਈਏ ਆਪਾਂ ਜੇ ਕੋਈ।
ਹਾਂਜੀ, ਟਿਕਟ ਨੰਬਰ ਆਪਾਂ ਦੱਸ ਦਿੰਨੇ ਆ। ਕੱਲ ਰਾਤ 8 ਵਜੇ 50454।
50454।
ਹਾਂਜੀ, ਇਹ ਤੇ 45,000 ਰੁਪਏ ਦਾ ਇਨਾਮ ਲੱਗਿਆ। ਸੋ ਇਹੀ ਅਪੀਲ ਕਰਦੇ ਆ, ਜੋ ਕੱਲ ਟਿਕਟਾਂ ਪਾ ਕੇ ਗਏ ਆ, ਇੱਕ ਵਾਰ ਆਪਣੀਆਂ ਟਿਕਟਾਂ ਜ਼ਰੂਰ ਚੈੱਕ ਕਰਵਾ ਲੈਣ, ਕਿਉਂਕਿ 45,000 ਰੁਪਏ ਦਾ ਪ੍ਰਾਈਜ਼ ਲੱਗਿਆ ਹੋਇਆ 8 ਵਜੇ ਦੇ ਟਾਈਮ।
ਥੋੜਾ ਨਹੀਂ ਹੁੰਦਾ 45,000।
ਸੋ ਇੱਕ ਕੱਲ 1 ਵਜੇ 1 ਕਰੋੜ ਦਾ ਪ੍ਰਾਈਜ਼ ਫਿਰ ਮਿਸ ਹੋ ਗਿਆ ਜੀ।
ਅੱਛਾ।
42027। ਇਹਦੇ ਵਿੱਚ ਆਪਣੇ ਕੋਲੇ 60H 42027 ਹੈ, ਲੇਕਿਨ 36H 42027 ਤੇ 1 ਕਰੋੜ ਦਾ ਪ੍ਰਾਈਜ਼ ਸੀਗਾ, ਜੋ ਕੱਲ ਫੇਰ ਜਲਾਲਾਬਾਦ ਦੇ ਵਿੱਚ ਮਿਸ ਹੋ ਗਿਆ।
ਨੇੜੇ ਹੀ ਪਹੁੰਚ ਗਿਆ ਜਮਾਂ, ਹੈਂ?
ਹਾਂਜੀ, ਇਹ ਤਿੰਨ ਵਾਰ ਹੋ ਗਿਆ ਪਿੱਛੇ। ਚਲੋ ਮੈਂ ਅਵੇਲੇਬਲ ਨਹੀਂ ਸੀਗਾ, ਆਪਾਂ ਵੀਡੀਓ ਨਹੀਂ ਬਣਵਾਈਆਂ। ਇਹ ਇੱਕ ਮਹੀਨੇ ਦੇ ਵਿੱਚ ਤਿੰਨ ਵਾਰ ਹੋ ਗਿਆ ਜੋ 1 ਕਰੋੜ ਦਾ ਪ੍ਰਾਈਜ਼ ਮਿਸ ਹੋ ਰਿਹਾ। ਸੋ ਇਹਨਾਂ ਨੂੰ 25,000 ਰੁਪਏ ਦਾ ਪ੍ਰਾਈਜ਼, ਜੋ 1-1 ਹਜ਼ਾਰ ਦੇ 25 ਪ੍ਰਾਈਜ਼, ਕੰਸੋਲੇਸ਼ਨ ਪ੍ਰਾਈਜ਼ ਜੋ ਮਿਲਿਆ ਇਹਨਾਂ ਨੂੰ।
ਅੱਛਾ।
ਹਾਂਜੀ।
25,000 ਫਿਰ ਵੀ ਮਿਲ ਗਿਆ?
ਹਾਂਜੀ, 25,000 ਮਿਲ ਗਿਆ, ਕਿਉਂਕਿ ਇਹ ਦੇਖੋ ਨਾ, ਜੋ ਨੰਬਰ ਤੇ 1000 ਰੁਪਏ ਦਾ ਪ੍ਰਾਈਜ਼ ਹੁੰਦਾ ਕੰਸੋਲੇਸ਼ਨ ਪ੍ਰਾਈਜ਼।
ਅੱਛਾ।
ਜਦੋਂ ਕਰੋੜ ਮਿਸ ਹੁੰਦਾ ਸੀਰੀਜ਼ ਤੋਂ, ਸੋ ਹਰੇਕ ਟਿਕਟ ਨੂੰ 1-1 ਹਜ਼ਾਰ ਰੁਪਏ ਦਾ ਪ੍ਰਾਈਜ਼ ਮਿਲਦਾ।
ਜੀ।
ਇਹ 25 ਟਿਕਟਾਂ ਤੇ, 25 ਟਿਕਟਾਂ ਤੇ ਹਜ਼ਾਰ ਹਜ਼ਾਰ ਰੁਪਏ ਦਾ 25,000 ਦਾ ਪ੍ਰਾਈਜ਼ ਇਹਨਾਂ ਨੂੰ ਲੱਗਿਆ। 13 ਤਰੀਕ ਨੂੰ 17/6/21, 55L 17/6/21, 59L 17/6/21। 13 ਤਰੀਕ ਨੂੰ ਵੀ ਇਹ 1 ਕਰੋੜ ਦਾ ਪ੍ਰਾਈਜ਼ ਜੋ ਮਿਸ ਹੋਇਆ ਸੀਗਾ ਆਪਣੇ ਕੋਲ ਇਸੇ ਮਹੀਨੇ ਦੇ ਵਿੱਚ। ਸੋ ਇਸੇ ਤਰ੍ਹਾਂ ਪ੍ਰਾਈਜ਼ 1 ਕਰੋੜ ਦੇ ਤਿੰਨ ਚਾਰ ਵਾਰੀ ਮਿਸ ਹੋ ਗਏ ਆ। ਸੋ ਇਹੀ ਆਸ ਕਰਦੇ ਹਾਂ ਕਿ ਅਗਲੀ ਵਾਰ ਇਹ ਪ੍ਰਾਈਜ਼ ਜਲਾਲਾਬਾਦ ਦੇ ਵਿੱਚ 1 ਕਰੋੜ ਦਾ ਦੁਬਾਰਾ ਲੱਗੇ।
ਤਿੰਨ ਵਾਰੀ ਮਿਸ ਹੋ ਗਏ, ਇਹਦਾ ਮਤਲਬ ਨੇੜੇ ਪਹੁੰਚ ਗਏ ਦੁਬਾਰੇ ਫੇਰ ਹੈ।
ਹਾਂਜੀ, ਪਹਿਲਾਂ ਵੀ ਐਵੇਂ ਹੀ ਹੋਇਆ ਸੀ, ਤਿੰਨ ਚਾਰ ਵਾਰੀ ਮਿਸ ਹੋਣ ਤੋਂ ਬਾਅਦ 1 ਕਰੋੜ ਦਾ ਪ੍ਰਾਈਜ਼ ਲੱਗ ਗਿਆ ਸੀਗਾ। ਸੋ ਹੁਣ ਫੇਰ ਉਹੀ, ਹਾਂਜੀ, ਤਿੰਨ ਚਾਰ ਵਾਰੀ ਹੋ ਗਿਆ, ਜਲਦ ਲੱਗਣ ਵਾਲਾ।
ਹੁਣ ਫੇਰ ਤਿੰਨ ਚਾਰ ਵਾਰੀ ਮਿਸ ਹੋ ਗਿਆ ਤੇ 1 ਕਰੋੜ ਦਾ ਜਲਦ ਲੱਗਣ ਵਾਲਾ ਹੈ।
ਸੋ ਇਹੀ ਅਪੀਲ ਕਰਦੇ ਹਾਂ, ਇੱਕ ਵਾਰ ਕਿਸਮਤ ਅਜਮਾਉਣ ਲਈ ਕਰਨ ਅਰਜੁਨ lottery ਏਜੰਸੀ ਤੇ ਜ਼ਰੂਰ ਆਓ।
ਜੀ,
ਮੈਂ ਅਵੇਲੇਬਲ ਹੋ ਗਿਆ ਹੁਣ, ਪਿੱਛੇ ਜੀ ਥੋੜ੍ਹੀ ਜਿਹੀ ਤਕਲੀਫ ਹੋ ਗਈ ਸੀਗੀ, ਤਾਂ ਕਰਕੇ ਅਵੇਲੇਬਲ ਨਹੀਂ ਸੀਗੇ। ਹੁਣ ਸ਼ੋਪ 'ਤੇ ਅਵੇਲੇਬਲ ਆ, ਤੁਸੀਂ ਆਓ, ਆਪਣੀ ਕਿਸਮਤ ਅਜਮਾਓ। ਸੋ ਪ੍ਰਾਈਜ਼ ਲੱਗਦੇ ਆ, ਵੀਡੀਓ ਨਾ ਬਣਨ ਕਾਰਨ ਥੋੜ੍ਹਾ ਜਿਹਾ ਕਸਟਮਰ ਨੂੰ ਹੋ ਗਿਆ ਕਿ ਪ੍ਰਾਈਜ਼ ਨਹੀਂ ਲੱਗ ਰਿਹਾ। ਪ੍ਰਾਈਜ਼ ਡੇਲੀ ਲੱਗ ਰਹੇ ਆ, ਰੋਜ਼ ਹੀ ਪ੍ਰਾਈਜ਼ ਆ ਰਹੇ ਆ ਜੀ।
ਡੇਲੀ ਆ ਰਹੇ। ਗਰਮੀਆਂ ਸੀ, ਸਾਰੇ ਬੰਦੇ ਬਾਹਰ ਅੰਦਰ ਸੀ,
ਹਾਂਜੀ, ਗਰਮੀ ਹੈ ਜੀ, ਕੋਈ ਝੋਨਾ ਲੱਗ ਰਿਹਾ, ਕੁਛ ਐਸੇ ਤਰ੍ਹਾਂ ਹੀ ਨਾ ਥੋੜ੍ਹਾ, ਹਾਂ, ਛੁੱਟੀਆਂ ਕਰਕੇ।
ਹਾਂ, ਕੋਈ ਛੁੱਟੀਆਂ ਹੋ ਗਈਆਂ, ਬੱਚੇ ਬਾਹਰ ਗਏ ਬੰਦੇ,
ਹਾਂਜੀ ਹਾਂਜੀ। ਬਾਕੀ ਹੁਣ ਸ਼ੋਪ 'ਤੇ ਫਿਰ ਉੱਦਾਂ ਹੀ ਰਸ਼ ਹੈ, ਕੰਮ ਚੱਲ ਰਿਹਾ, ਪ੍ਰਾਈਜ਼ ਵੀ ਆ ਰਹੇ ਆ ਡੇਲੀ। ਸੋ ਤੁਸੀਂ ਆਪਣੀ ਕਿਸਮਤ ਅਜਮਾਉਣ ਲਈ ਇੱਕ ਵਾਰ ਕਰਨ ਅਰਜੁਨ lottery ਏਜੰਸੀ ਜਲਾਲਾਬਾਦ ਜ਼ਰੂਰ ਆਓ। ਸਾਡੇ ਕੰਟੈਕਟ ਨੰਬਰ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿਆਂਗੇ, ਕਿਉਂਕਿ ਪੁਰਾਣੇ ਨੰਬਰ ਸਾਡੇ ਬੰਦ ਹੋ ਗਏ ਆ, ਨਵੇਂ ਨੰਬਰ ਤੁਹਾਨੂੰ ਦੇ ਦਿਆਂਗੇ, ਤੁਸੀਂ ਉਹਨਾਂ।
ਕਾਲਿੰਗ ਤਾਂ ਹੋ ਸਕਦੀ ਉਹਨਾਂ ਨੰਬਰਾਂ ਤੇ।
ਹਾਂਜੀ, ਕਾਲਿੰਗ ਉਹਨਾਂ ਨੰਬਰਾਂ 'ਤੇ ਹੋ ਸਕਦੀ ਹੈ, ਜੋ ਸਾਡਾ ਮੇਰਾ ਮੇਨ ਨੰਬਰ ਪਰਸਨਲ ਉੱਪਰ ਲਿਖਿਆ ਹੋਇਆ ਉਹੀ ਚੱਲ ਰਿਹਾ। ਕਾਲਿੰਗ ਹੋ ਰਹੀ ਹੈ, ਲੇਕਿਨ WhatsApp 'ਤੇ ਜੋ ਡਿਟੇਲ ਤੁਸੀਂ ਮੰਗਦੇ ਹੋ, ਹਾਂਜੀ, ਉਹ ਨਹੀਂ ਚੱਲ ਰਿਹਾ ਜੀ।
ਨੈਟ ਵਗੈਰਾ ਨਹੀਂ ਚੱਲ ਰਿਹਾ।
ਉਹਦੇ ਲਈ ਤੁਹਾਨੂੰ ਨਵੇਂ ਨੰਬਰ ਅਸੀਂ ਦੇ ਦਿਆਂਗੇ। ਸੋ ਅਗਲਾ ਬੰਪਰ ਜੋ ਆ ਗਿਆ ਆਪਣੇ ਕੋਲੇ ਰਖੜੀ ਵਾਲਾ 7 ਕਰੋੜ ਦਾ, ਉਹਦੀਆਂ ਟਿਕਟਾਂ ਅਵੇਲੇਬਲ ਹੋ ਗਈਆਂ ਜੀ ਆਪਣੇ ਕੋਲੇ। 7 ਕਰੋੜ ਦਾ ਫਸਟ ਪ੍ਰਾਈਜ਼ ਆ, 1 ਕਰੋੜ ਦਾ ਸੈਕਿੰਡ ਹੈ ਤੇ 50 ਲੱਖ ਦਾ ਥਰਡ ਪ੍ਰਾਈਜ਼ ਹੈ। ਇਹ ਟਿਕਟਾਂ ਅਵੇਲੇਬਲ ਹੋ ਗਈਆਂ, ਸਟਾਕ ਵਾਧੂ ਆ।
ਕਦੋਂ ਨਿਕਲਣਾ ਇਹ?
ਇਹ ਰਖੜੀ ਤੇ ਆ ਜੀ, ਹਜੇ ਇਹਦੇ ਦਿਨ ਤਾਂ ਪਏ ਆ, 16/8 ਦਾ ਡਰਾ ਹੈ।
ਹੂੰ ਹੂੰ
ਸੋ ਸਾਰੀਆਂ ਟਿਕਟਾਂ ਆਪਣੇ ਕੋਲੇ ਅਵੇਲੇਬਲ ਆ, ਤੁਸੀਂ ਸਾਡੇ ਕੋਲੇ ਵਿਜ਼ਿਟ ਕਰੋ ਤੇ ਆਪਣੇ ਮਨਪਸੰਦ ਦੀਆਂ ਟਿਕਟਾਂ ਤੁਸੀਂ ਸਾਡੇ ਕੋਲੋਂ ਲਿਜਾ ਸਕਦੇ ਜੀ।
ਜੀ, ਤਾਂ ਬਿਲਕੁਲ ਕਰਨ ਅਰਜੁਨ lottery, ਮੁਕਤਸਰ ਰੋਡ, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਨਾਲ, ਜਿੱਥੇ 1 ਕਰੋੜ ਦਾ ਪ੍ਰਾਈਜ਼ ਜਿਹੜਾ ਹੈ ਉਹ ਲਗਾਤਾਰ ਤਿੰਨ ਵਾਰੀ ਮਿਸ ਹੋ ਚੁੱਕਿਆ ਹੈ। ਪਹਿਲਾਂ ਇੱਕ ਵਾਰੀ 1 ਕਰੋੜ ਇੱਥੇ ਹੀ ਲੱਗਾ, ਉਦੋਂ ਵੀ ਤਿੰਨ ਵਾਰੀ ਮਿਸ ਹੋਇਆ ਸੀ, ਹੁਣ ਵੀ ਤਿੰਨ ਵਾਰੀ ਮਿਸ ਹੋ ਗਿਆ, ਯਾਨੀ ਹੁਣ ਜਲਦ ਵੱਡਾ ਇਨਾਮ ਲੱਗਣ ਵਾਲਾ ਹੈ। ਤਾਂ ਅੱਜ ਜਿਹੜੀ ਵੀਡੀਓ ਹੈ ਇਸ ਲਈ ਬਣਾਈ ਗਈ ਹੈ ਕਿ 45,000 ਦਾ ਇਨਾਮ ਲੱਗਿਆ ਔਰ ਟਿਕਟ ਨੰਬਰ ਹੈਗਾ 50454।
ਔਰ ਦੁਬਾਰਾ ਦੱਸ ਦਿੰਦਾ, 50454, ਕੱਲ੍ਹ ਰਾਤ 8 ਵਜੇ ਦੀ ਹੈ, 150 ਰੁਪਏ ਦੀ ਟਿਕਟ ਹੈ ਜੀ। ਇਹ ਜੋ ਵੀ ਲੈ ਕੇ ਗਏ ਆ, ਉਹ ਆਪਣੀਆਂ ਟਿਕਟਾਂ ਜ਼ਰੂਰ ਚੈੱਕ ਕਰਵਾ ਲਓ।
ਹਾਂ, ਤਾਂ ਬਿਲਕੁਲ ਕਰਨ ਅਰਜੁਨ lottery ਏਜੰਸੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਸ਼ਖਸ ਕੱਲ ਟਿਕਟਾਂ ਲੈ ਕੇ ਗਏ ਹੈ, ਕੱਲ ਰਾਤ 8 ਵਜੇ ਵਾਲੇ ਡਰਾ ਦੀਆਂ, ਉਹ ਆਪਣੀਆਂ ਟਿਕਟਾਂ ਜਿਹੜੀਆਂ ਉਹ ਜ਼ਰੂਰ ਚੈੱਕ ਕਰ ਲੈਣ, ਕਿਉਂਕਿ 50454 ਨੰਬਰ ਹੈ ਔਰ 50454 ਨੰਬਰ ਤੇ ਇਨਾਮ ਲੱਗਿਆ। ਫਿਲਹਾਲ ਇਹ ਟਿਕਟ ਕੌਣ ਲੈ ਗਿਆ ਉਸ ਦਾ ਪਤਾ ਨਹੀਂ ਲੱਗ ਰਿਹਾ। ਤਾਂ ਆਪਣੀਆਂ ਆਪਣੀਆਂ ਟਿਕਟਾਂ ਜ਼ਰੂਰ ਚੈੱਕ ਕਰੋ ਔਰ ਆਪਣੀ ਕਿਸਮਤ ਅਜਮਾਉਣ ਦੇ ਲਈ ਯਾਦ ਰੱਖੋ ਕਰਨ ਅਰਜੁਨ lottery ਏਜੰਸੀ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਲਾਲਾਬਾਦ। ਧੰਨਵਾਦ।